ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੀਐਮ ਮੋਦੀ ਦਾ ਵੱਡਾ ਬਿਆਨ, ਗਰੀਬ ਪਰਿਵਾਰਾਂ ਲਈ ਚਾਰ ਵੱਡੇ ਐਲਾਨ ਕਰਤਾ ਸਭ ਨੂੰ ਖੁਸ਼, ਇਹਨਾਂ ਸਕੀਮਾਂ ਲਈ ਕਰ ਲਓ ਦਸਤਾਵੇਜ਼ ਤਿਆਰ। ਜਿਵੇਂ ਕਿ ਆਪ ਸਭ ਜਾਣਦੇ ਹੋ, ਨਵਾਂ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੇ ਸਿਰਫ ਦਸ ਦਿਨ ਬਾਕੀ ਹਨ ਅਤੇ ਇਸ ਮੌਕੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਗਰੀਬ ਪਰਿਵਾਰਾਂ ਲਈ ਵੱਡੇ ਐਲਾਨ ਕਰ ਦਿੱਤੇ ਗਏ ਹਨ। ਕਿਹੜੀਆਂ-ਕਿਹੜੀਆਂ ਸਕੀਮਾਂ ਦੋ ਹਜ਼ਾਰ ਪੱਚੀ ਦੇ ਪਹਿਲੇ ਮਹੀਨੇ ਦੇ ਵਿੱਚ ਸ਼ੁਰੂ ਕੀਤੀਆਂ ਜਾਣਗੀਆਂ ਅਤੇ ਕਿਹੜੀਆਂ-ਕਿਹੜੀਆਂ ਸਕੀਮਾਂ ਹੁਣ ਵੀ ਦਸੰਬਰ ਦੇ ਵਿੱਚ ਚੱਲ ਰਹੀਆਂ ਹਨ ਅਤੇ ਤੁਸੀਂ ਇਹਨਾਂ ਦਾ ਕਿਵੇਂ ਲਾਭ ਲੈ ਸਕਦੇ ਹੋ ਜਾਂ ਫਿਰ ਕਿਹੜੇ-ਕਿਹੜੇ ਡਾਕੂਮੈਂਟ ਲੱਗਣਗੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਇਹ ਸਕੀਮਾਂ ਅਤੇ ਇਹ ਨਿਊਜ਼ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਤੁਹਾਨੂੰ ਇਸ ਨਿਊਜ਼ ਦੇ ਨਾਲ ਬਹੁਤ ਜ਼ਿਆਦਾ ਬੈਨੀਫਿਟ ਮਿਲਣ ਵਾਲਾ ਹੈ। ਤਾਂ ਦੋਸਤੋ, ਇਸ ਦੇ ਲਈ ਤੁਹਾਨੂੰ ਅਫੀਸ਼ੀਅਲ ਜੋ ਵੈਬਸਾਈਟਾਂ ਹਨ ਜਿਨ੍ਹਾਂ ਦੇ ਉੱਪਰ ਜੋ ਨਿਊਜ਼ ਦਿੱਤੀ ਗਈ ਹੈ ਅਤੇ ਅਲੱਗ-ਅਲੱਗ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਉਸ ਦੇ ਉੱਪਰ ਲੈ ਕੇ ਚੱਲਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਸਕੀਮ ਦੀ, ਜਿਸ ਦੀ ਸ਼ੁਰੂਆਤ ਦੋ ਹਜ਼ਾਰ ਅਠਾਰਾਂ ਤੋਂ ਹੋ ਚੁੱਕੀ ਹੈ ਅਤੇ ਕਰੋੜਾਂ ਲੋਕ ਇਸ ਸਕੀਮ ਦਾ ਲਾਭ ਲੈ ਰਹੇ ਹਨ। ਔਰ ਅਗਰ ਤੁਸੀਂ ਵੀ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਹਾਡਾ ਪਹਿਲਾਂ ਤੋਂ ਫਾਰਮ ਰਜਿਸਟਰ ਕੀਤਾ ਹੋਇਆ ਸੀ ਲੇਕਿਨ ਹੁਣ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਮਿਲ ਰਿਹਾ ਗਾ, ਤਾਂ ਤੁਸੀਂ ਕਿਸ ਤਰੀਕੇ ਆਪਣਾ ਫਾਰਮ ਨੂੰ ਸਹੀ ਕਰ ਸਕਦੇ ਹੋ, ਇਸ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਦੋਸਤੋ, ਨਵੇਂ ਸਾਲ ਦੇ ਜੋ ਤੋਹਫਾ ਹੈ ਵਜੋਂ ਉੱਨਵੀਂ ਕਿਸ਼ਤ ਜਾਰੀ ਕੀਤੀ ਜਾਣ ਵਾਲੀ ਹੈ। ਇਹ ਲਗਭਗ ਦਸ ਕਰੋੜ ਤੋਂ ਵੀ ਵੱਧ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਕੀਤੀ ਜਾਣ ਵਾਲੀ ਹੈ। ਔਰ ਅਗਰ ਤੁਸੀਂ ਵੀ ਇਸ ਦੇ ਵਿੱਚ ਪਹਿਲਾਂ ਤੋਂ ਰਜਿਸਟਰ ਕੀਤਾ ਹੋਇਆ ਹੈ ਤਾਂ ਤੁਸੀਂ ਫਾਰਮ ਨੂੰ ਜਲਦੀ ਤੋਂ ਜਲਦੀ ਸਹੀ ਕਰ ਲਓ ਤਾਂ ਜੋ ਤੁਹਾਨੂੰ ਵੀ ਇਸ ਸਕੀਮ ਦਾ ਲਾਭ ਤੁਹਾਡੇ ਖਾਤੇ ਦੇ ਵਿੱਚ ਦੇ ਦਿੱਤਾ ਜਾਵੇ। ਇਸ ਸਕੀਮ ਦੇ ਵਿੱਚ ਹੁਣ ਜੋ ਉੱਨਵੀਂ ਕਿਸ਼ਤ ਹੈ, ਉਸ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਪਹਿਲਾਂ ਚਾਰ ਕਿਸ਼ਤਾਂ, ਅੱਠ ਕਿਸ਼ਤਾਂ, ਨੌ ਕਿਸ਼ਤਾਂ ਜਾਂ ਗਿਆਰਾਂ ਕਿਸ਼ਤਾਂ ਤੋਂ ਬਾਅਦ ਕਿਸ਼ਤਾਂ ਆਉਣੀਆਂ ਰੁਕ ਚੁੱਕੀਆਂ ਸੀ, ਉਹਨਾਂ ਨੂੰ ਵੀ ਸਾਰੀਆਂ ਕਿਸ਼ਤਾਂ ਦਾ ਲਾਭ ਦਿੱਤਾ ਜਾਣ ਵਾਲਾ, ਜੋ ਕਿ ਇੱਕ ਸਭ ਤੋਂ ਵੱਡੀ ਖੁਸ਼ਖਬਰੀ ਹੈ। ਕਿਉਂਕਿ ਪਿਛਲੀ ਅਠਾਰ੍ਹਵੀਂ ਕਿਸ਼ਤ ਦੀ ਗੱਲ ਕਰੀਏ ਤਾਂ ਜਿਨ੍ਹਾਂ ਨੇ ਆਪਣੇ ਫਾਰਮ ਸਹੀ ਕਰਾਇਆ ਉਹਨਾਂ ਨੂੰ ਛੇ ਕਿਸ਼ਤਾਂ, ਸੱਤ ਕਿਸ਼ਤਾਂ, ਦਸ ਦਸ ਕਿਸ਼ਤਾਂ ਵੀ ਉਹਨਾਂ ਦੇ ਖਾਤੇ ਦੇ ਵਿੱਚ ਜਾਰੀ ਕੀਤੀਆਂ ਗਈਆਂ ਹਨ। ਔਰ ਤੁਹਾਨੂੰ ਵੀ ਇਸ ਕਿਸ਼ਤਾਂ ਦਾ ਲਾਭ ਦਿੱਤਾ ਜਾ ਸਕਦਾ ਹੈ ਅਗਰ ਤੁਸੀਂ ਆਪਣਾ ਅੱਜ ਫਾਰਮ ਸਹੀ ਕਰਵਾਉਂਦੇ ਹੋ ਤਾਂ। ਫਾਰਮ ਦੇ ਵਿੱਚ ਅਗਰ ਤੁਹਾਡੀ ਲੈਂਡ ਸੀਡਿੰਗ ਨੋ ਹੈ, ਕੇ ਵਾਈ ਸੀ ਨੋ ਹੈ ਜਾਂ ਆਧਾਰ ਸੀਡਿੰਗ ਨੋ ਹੈ ਤਾਂ ਆਪਣਾ WhatsApp number ਛਿਹੱਤਰ ਨੌ ਸੌ ਛਿਆਹਠ ਬਹੱਤਰ ਜ਼ੀਰੋ ਇਕਤਾਲੀ ਤੇ ਡਾਕੂਮੈਂਟ ਸ਼ੇਅਰ ਕਰਕੇ ਆਪਣੇ ਫਾਰਮ ਨੂੰ ਸਹੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣਾ ਸਟੇਟਸ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਪੂਰਾ ਇਨਫੋਰਮੇਸ਼ਨ ਮਿਲ ਜਾਏਗੀ ਕਿ ਤੁਹਾਡੇ ਫਾਰਮ ਵਿੱਚ ਕੀ ਦਿੱਕਤ ਹੈ, ਕੀ ਗਲਤੀ ਹੈ, ਅਤੇ ਉਸ ਤੋਂ ਬਾਅਦ ਉਸ ਨੂੰ ਸਹੀ ਕਰਵਾਉਣ ਤੋਂ ਉਪਰੰਤ ਨਵੇਂ ਸਾਲ ਦੇ ਤੁਹਾਨੂੰ ਉੱਨੀਵੀਂ ਕਿਸ਼ਤ ਦੇ ਨਾਲ ਰੁਕੀਆਂ ਹੋਈਆਂ ਸਾਰੀਆਂ ਕਿਸ਼ਤਾਂ ਦਾ ਲਾਭ ਦਿੱਤਾ ਜਾਵੇਗਾ। ਅਗਲੀ ਸਕੀਮ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਨਵੇਂ ਸਾਲ ਦੇ ਉੱਪਰ ਸ਼ੁਰੂ ਕੀਤੀ ਜਾਣ ਵਾਲੀ ਹੈ, ਜਿਸ ਦਾ ਬੇਸਬਰੀ ਨਾਲ ਬਹੁਤ ਸਾਰੇ ਲੋਕ ਉਡੀਕ ਕਰ ਰਹੇ ਹਨ, ਇਸ ਦੇ ਬਾਰੇ ਇੱਕ ਲੇਟੈਸਟ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਸ ਸਕੀਮ ਦਾ ਨਾਮ ਹੈ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਫਾਰ ਗ੍ਰਾਮੀਣ, ਯਾਨੀ ਕਿ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਸ਼ੁਰੂਆਤ ਨਵੇਂ ਸਾਲ ਤੋਂ ਕੀਤੀ ਜਾ ਰਹੀ ਹੈ। ਇਸ ਸਕੀਮ ਦੇ ਵਿੱਚ ਜਿਹੜੇ ਲੋਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਹਨ, ਉਹ ਆਪਣਾ ਫਾਰਮ ਫਿਲ ਕਰ ਸਕਦੇ ਹਨ। ਇਸ ਦੇ ਵਿੱਚ ਜੋ ਟੋਟਲ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ, ਉਹ ਟੋਟਲ ਪੈਸਾ ਆਪਾਂ ਨੂੰ ਮਿਲਣ ਵਾਲਾ ਗਾ। ਇਹ ਪੈਸਾ ਸ਼ਹਿਰਾਂ ਦੇ ਵਿੱਚ ਲਗਭਗ ਦੋ ਲੱਖ ਤੋਂ ਜ਼ਿਆਦਾ ਦਿੱਤਾ ਜਾਂਦਾ ਹੈ ਅਤੇ ਪਿੰਡਾਂ ਵਾਲਿਆਂ ਨੂੰ ਪਹਿਲਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਿੱਤਾ ਜਾਂਦਾ ਸੀ, ਲੇਕਿਨ ਹੁਣ ਪੰਜਾਬ ਗੌਰਮੈਂਟ ਇਸ ਸਕੀਮ ਦੇ ਵਿੱਚ ਜੁੜ ਕੇ ਇੱਕ ਲੱਖ ਵੱਧ ਦੇ ਰਹੀ ਹੈ, ਯਾਨੀ ਕਿ ਢਾਈ ਲੱਖ ਤੱਕ ਦਾ ਲਾਭ ਤੁਸੀਂ ਇਸ ਸਕੀਮ ਦੇ ਵਿੱਚ ਲੈ ਸਕਦੇ ਹੋ। ਇਸ ਸਕੀਮ ਦੀ ਸ਼ੁਰੂਆਤ ਨਵੇਂ ਸਾਲ ਤੋਂ ਕੀਤੀ ਜਾਣ ਵਾਲੀ ਹੈ। ਇਸ ਦੇ ਵਿੱਚ ਡਾਕੂਮੈਂਟ ਦੀ ਗੱਲ ਕਰੀਏ, ਆਧਾਰ ਕਾਰਡ, ਤੁਹਾਡਾ ਵੋਟਰ ਕਾਰਡ, ਰਾਸ਼ਨ ਕਾਰਡ ਅਤੇ ਬੈਂਕ ਪਾਸਬੁੱਕ, ਇਹ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਆ, ਤਾਂ ਹੀ ਤੁਸੀਂ ਇਸ ਸਕੀਮ ਦੇ ਵਿੱਚ ਅਪਲਾਈ ਕਰ ਸਕਦੇ ਹੋ। ਇਸ ਸਕੀਮ ਦੇ ਵਿੱਚ ਜਿਨ੍ਹਾਂ ਦੇ ਲਈ ਅਪਲਾਈ ਕਰ ਰਹੇ ਹੋ, ਅਠਾਰਾਂ ਤੋਂ ਸੱਠ ਸਾਲ ਦੇ ਵਿੱਚ ਉਮਰ ਹੋਣੀ ਚਾਹੀਦੀ ਹੈ ਅਤੇ ਉਹਨਾਂ ਦਾ ਕੋਈ ਵੀ ਪਰਿਵਾਰਕ ਮੈਂਬਰ ਗੌਰਮੈਂਟ ਜੌਬ ਜਾਂ ਪ੍ਰਾਈਵੇਟ ਜੌਬ ਨਹੀਂ ਕਰਦਾ ਹੋਣਾ ਚਾਹੀਦਾ। ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਮੰਗੀ ਗਈ ਹੈ। ਤਾਂ ਇਹ ਸੀ ਜੋ pm awas yojana scheme, ਜੋ ਕਿ ਦੋ ਹਜ਼ਾਰ ਪੱਚੀ ਦੇ ਪਹਿਲੇ ਮਹੀਨੇ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ। ਔਰ ਇਸ ਦੇ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਅਗਲੀ ਸਕੀਮ ਸਵੱਛ ਭਾਰਤ ਮਿਸ਼ਨ ਦੇ ਤਹਿਤ ਸ਼ੌਚਾਲਿਆ ਯੋਜਨਾ। ਜੀ ਹਾਂ ਦੋਸਤੋ, ਅਗਰ ਤੁਹਾਡੇ ਘਰ ਦੇ ਵਿੱਚ ਸ਼ੌਚਾਲਿਆ ਨਹੀਂ ਬਣਿਆ ਹੋਇਆ ਤਾਂ ਤੁਸੀਂ ਇਸ ਸਕੀਮ ਦੇ ਵਿੱਚ ਅਪਲਾਈ ਕਰਕੇ ਗੌਰਮੈਂਟ ਦੇ ਤਰਫੋਂ ਪੱਚੀ ਹਜ਼ਾਰ ਰੁਪਏ ਦਾ ਲਾਭ ਸਵੱਛ ਭਾਰਤ ਮਿਸ਼ਨ ਦੇ ਤਹਿਤ ਲੈ ਸਕਦੇ ਹੋ। ਇਸ ਦੇ ਵਿੱਚ ਤੁਸੀਂ ਜਦੋਂ ਫਾਰਮ ਭਰਨਾ ਹੈ, ਫਾਰਮ ਦੇ ਵਿੱਚ ਤੁਹਾਡਾ ਆਧਾਰ ਕਾਰਡ, ਬੈਂਕ ਅਕਾਊਂਟ, ਇਹ ਡਾਕੂਮੈਂਟ ਮੰਗੇ ਗਿਆ ਅਤੇ ਤੁਹਾਡਾ ਰਾਸ਼ਨ ਕਾਰਡ ਬਣਿਆ ਹੋਣਾ ਚਾਹੀਦਾ। ਅਤੇ ਇਸ ਸਕੀਮ ਦੇ ਵਿੱਚ ਸਿਰਫ ਉਹੀ ਲੋਕ ਅਪਲਾਈ ਕਰ ਸਕਦੇ ਹਨ ਜਿਨ੍ਹਾਂ ਦੇ ਪਹਿਲਾਂ ਸ਼ੌਚਾਲਿਆ ਨਹੀਂ ਬਣਿਆ ਆ, ਜਿਹੜੇ ਗਰੀਬ ਰੇਖਾ ਤੇ ਸੰਬੰਧ ਰੱਖਦੇ ਹਨ, ਯਾਨੀ ਕਿ ਜਿਨ੍ਹਾਂ ਦੀ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਹੈ। ਅਤੇ ਇਹ ਸਕੀਮ ਆਲਰੇਡੀ ਚੱਲ ਰਹੀ ਹੈ, ਜਿਹੜੀ ਕਿ ਇਕੱਤੀ ਦਸੰਬਰ ਇਸ ਦੀ ਲਾਸਟ ਤਰੀਕ ਹੈ, ਜਿਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣਾ ਫਾਰਮ ਭਰਨਾ ਹੋਵੇਗਾ ਜਾਂ ਫਿਰ ਕਿਸੇ ਨਜ਼ਦੀਕੀ ਕੈਫੇ ਤੋਂ ਜਾ ਕੇ ਵੀ ਭਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਫਾਰਮ ਭਰਨਾ ਹੈ ਤਾਂ ਆਪਣਾ WhatsApp number ਛਿਹੱਤਰ ਨੌ ਸੌ ਛਿਆਹਠ ਬਹੱਤਰ ਜ਼ੀਰੋ ਇਕਿਆਲੀ ਤੇ ਆਪਣੇ ਡਾਕੂਮੈਂਟ ਸ਼ੇਅਰ ਕਰਕੇ ਵੀ ਫਾਰਮ ਨੂੰ ਅਪਲਾਈ ਕਰਵਾ ਸਕਦੇ ਹੋ।
ਅਗਲੀ ਸਕੀਮ ਹੈ ਜੀ ਜੋ ਪ੍ਰਧਾਨ ਮੰਤਰੀ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਜਿਸ ਦਾ ਨਾਮ ਹੈ ਜੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ। ਜੀ ਹਾਂ ਦੋਸਤੋ, ਇਸ ਸਕੀਮ ਬਾਰੇ ਤੁਸੀਂ ਪਹਿਲਾਂ ਵੀ ਜਾਣਿਆ ਹੋਵੇਗਾ, ਲੇਕਿਨ ਇਸ ਦੇ ਵਿੱਚ ਜੋ ਨਵਾਂ ਬੈਨੀਫਿਟ ਮਿਲਣ ਲੱਗਿਆ ਉਹ ਇਹ ਬੈਨੀਫਿਟ ਆ ਕਿ ਜਿਨ੍ਹਾਂ ਨੂੰ ਪਹਿਲਾਂ ਪ੍ਰਧਾਨ ਮੰਤਰੀ ਵਿਸ਼ਵ ਯੋ ਵਿਸ਼ਵਕਰਮਾ ਯੋਜਨਾ ਦੇ ਤਹਿਤ ਜੋ ਆਪਣੀ ਟ੍ਰੇਨਿੰਗ ਨਹੀਂ ਲਵਾਈ ਅਤੇ ਜਿਨ੍ਹਾਂ ਨੂੰ ਕਿੱਟ ਨਹੀਂ ਮਿਲੇਗੀ, ਉਹ ਹੁਣ ਟ੍ਰੇਨਿੰਗ ਲਵਾ ਸਕਦੇ ਆ। ਟ੍ਰੇਨਿੰਗ ਲੱਗਣੀ ਸਟਾਰਟ ਹੋ ਚੁੱਕੀ ਹੈ। ਟ੍ਰੇਨਿੰਗ ਤੁਹਾਡੀ ਲਗਭਗ ਸੱਤ ਤੋਂ ਪੰਦਰਾਂ ਦਿਨ ਦੀ ਲੱਗਦੀ ਹੈ। ਤੁਸੀਂ ਜਿੰਨੇ ਦਿਨ ਦੀ ਟ੍ਰੇਨਿੰਗ ਲਗਾਓਗੇ, ਪ੍ਰਤੀ ਦਿਨ ਤੁਹਾਨੂੰ ਪੰਜ ਸੌ ਰੁਪਏ ਗੌਰਮੈਂਟ ਵੱਲੋਂ ਦਿੱਤਾ ਜਾਂਦਾ ਹੈ ਅਤੇ ਤਰੀ ਆਪਣੀ ਟ੍ਰੇਨਿੰਗ ਕੰਪਲੀਟ ਹੋਣ ਤੋਂ ਲਗਭਗ ਦਸ ਪੰਦਰਾਂ ਦਿਨ ਦੇ ਬਾਅਦ ਤੁਹਾਡੇ ਖਾਤੇ ਵਿੱਚ ਪੰਦਰਾਂ ਹਜ਼ਾਰ ਰੁਪਏ ਕਿੱਟ ਦਾ ਦਿੱਤਾ ਜਾਂਦਾ ਹੈ। ਇਹ ਸਕੀਮ ਤੁਹਾਨੂੰ ਡਿਟੇਲ ਦੇ ਵਿੱਚ ਥੋੜ੍ਹੀ ਦੱਸ ਦਿੰਦੇ ਹਾਂ। ਇਸ ਸਕੀਮ ਦਾ ਮੇਨ ਉਦੇਸ਼ ਇਹ ਹੈ ਕਿ ਜੋ ਕੋਈ ਵੀ ਪਰਸਨ ਸਕਿੱਲ ਚਾਹੁੰਦਾ, ਕੋਈ ਛੋਟਾ ਮੋਟਾ ਕੰਮ ਕਾਜ ਕਰਨਾ ਚਾਹੁੰਦਾ, ਆਪਣਾ ਖੁਦ ਦਾ ਕੋਈ ਰੋਜ਼ਗਾਰ ਚਲਾਉਣਾ ਚਾਹੁੰਦਾ ਹੈ ਕਿਸੇ ਵੀ ਵਰਕ ਦੇ ਵਿੱਚ, ਜਿਵੇਂ ਕੋਈ ਪਲੰਬਰ ਹੈ, ਕੋਈ ਉਸਾਰੀ ਦਾ ਮਿਸਤਰੀ ਹੈ, ਕੋਈ ਰਾਜਗੁਰੂ ਹੈ, ਕੋਈ ਤਰਖਾਨ ਹੈ, ਅਲੱਗ-ਅਲੱਗ ਛੋਟੇ-ਛੋਟੇ ਕੰਮ ਜੋ ਹੁੰਦੇ ਆ, ਉਸ ਦੀ ਟ੍ਰੇਨਿੰਗ ਲੈ ਕੇ ਆਪਣਾ ਕੰਮ ਸਟਾਰਟ ਕਰਨਾ ਚਾਹੁੰਦਾ, ਤਾਂ ਉਹਨਾਂ ਨੂੰ ਬਖੂਬੀ ਢੰਗ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਕਿੱਟ ਵੀ ਪ੍ਰੋਵਾਈਡ ਕਰਾਈ ਜਾਂਦੀ ਹੈ ਤਾਂ ਕਿ ਉਹ ਆਪਣੇ ਕੰਮ ਨੂੰ ਸਟਾਰਟ ਕਰ ਸਕੇ ਅਤੇ ਕੰਮ ਨੂੰ ਅੱਗੇ ਹੋਰ ਵਧਾ ਸਕੇ। ਤਾਂ ਇਹ ਸਕੀਮ ਬਹੁਤ ਵਧੀਆ ਸਕੀਮ ਹੈ, ਇਸ ਦਾ ਲਾਭ ਵੀ ਤੁਸੀਂ ਲੈ ਸਕਦੇ ਹੋ ਅਤੇ ਆਪਣੇ ਹੋਰ ਵੀ ਨਜ਼ਦੀਕੀ ਸਾਥੀਆਂ ਨੂੰ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਵੀ ਇਸ ਸਕੀਮ ਬਾਰੇ ਜਾਣਕਾਰੀ ਦੇ ਸਕਦੇ ਹੋ, ਤਾਂ ਜੋ ਆਪਣਾ ਸਿਲਾਈ ਕਢਾਈ ਜਾਂ ਕੋਈ ਵੀ ਕੰਮ ਹੈ, ਕੋਈ ਲੜਕੀ ਹੈ, ਕੋਈ ਪਰਸਨ ਹੈ, ਉਹ ਆਪਣਾ ਕੰਮ ਇਸ ਵੈਬਸਾਈਟ ਦੇ ਉੱਪਰ ਰਜਿਸਟਰ ਕਰਕੇ ਗੌਰਮੈਂਟ ਵੱਲੋਂ ਸਿੱਖ ਕੇ ਲਾਭ ਲੈ ਸਕਦਾ। ਤਾਂ ਇਹ ਜੋ ਸਕੀਮਾਂ ਨੇ, ਚਾਰ ਸਕੀਮਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਅਤੇ ਤੁਸੀਂ ਵੀ ਇਹਨਾਂ ਯੋਜਨਾ ਦਾ ਜ਼ਰੂਰ ਲਾਭ ਉਠਾਓ ਤਾਂ ਕਿ ਤੁਸੀਂ ਵੀ ਆਪਣਾ ਕੋਈ ਕੰਮਕਾਜ ਚਲਾ ਸਕੋ ਅਤੇ ਇੱਕ ਵਧੀਆ ਸਾਰਥਿਕ ਜੀਵਨ ਬਤੀਤ ਕਰ ਸਕੋ। ਔਰ ਗੱਲ ਕਰ ਰਹੇ ਸੀ ਆਪਾਂ Pm kisan Yojana ਦੀ। ਇਸ ਦੇ ਵਿੱਚ ਅਗਰ ਤੁਸੀਂ ਪਹਿਲਾਂ ਤੋਂ ਰਜਿਸਟਰਡ ਨਹੀਂ ਕੀਤਾ ਹੋਇਆ ਤਾਂ ਤੁਸੀਂ ਆਪਣੇ WhatsApp number ਤੇ ਮੈਸੇਜ ਕਰਕੇ ਆਪਣਾ ਫਾਰਮ ਰਜਿਸਟਰਡ ਵੀ ਕਰਵਾ ਸਕਦੇ ਹੋ ਅਤੇ ਅਗਲੀ ਕਿਸ਼ਤ ਦੇ ਨਾਲ ਤੁਹਾਨੂੰ ਵੀ ਤੁਹਾਡਾ ਲਾਭ ਦਿੱਤਾ ਜਾਵੇਗਾ। ਤਾਂ ਇਹ ਸੀ ਅੱਜ ਦੀਆਂ ਲੇਟੈਸਟ ਅਪਡੇਟ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।